ਪਿੰਡ ਸਰਾਭਾ ਤੋਂ ਆਇਆ ਸੀਗਾ ਜੀ। ਉਹਨਾਂ ਨੇ ਆਪਣਾ ਸੰਦੂਖ ਤਿਆਰ ਕਰਵਾਇਆ ਤੇ ਇਹਨੂੰ ਪੂਰਾ ਰੈਡੀ ਕਰਤਾ ਜੀ, ਤੇ ਕੱਲ੍ਹ ਇਹਦੀ ਪਾਲਿਸ਼ ਕੀਤੀ ਆ, ਤੇ ਹੁਣ ਇਹਦਾ ਥੋੜ੍ਹਾ ਜਿਹਾ ਆਪਾਂ ਕਪੜਾ ਮਾਰ ਕੇ ਇਹਨੂੰ ਸਾਫ਼ ਕਰਕੇ ਇਹਨੂੰ ਆਪਾਂ ਕਰ ਦੇਣਾ ਜੀ ਰੈਪ, ਤੇ ਇਹਨੂੰ ਭੇਜ ਦੇਣਾ ਜੀ ਵਾਪਸ ਉਹਨਾਂ ਦੇ ਘਰੇ। ਲਓ ਜੀ, ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ। ਤੇ ਇਹਨਾਂ ਦੇ ਸੰਦੂਖ ਦਾ ਵੀ ਪਿੱਤਲ ਸਾਰਾ ਕਾਲਾ ਹੋਇਆ ਹੋਇਆ ਸੀਗਾ ਜੀ, ਤੇ ਪੂਰੀ ਮਿਹਨਤ ਲਾ ਕੇ ਸਾਰਾ ਪਿੱਤਲ ਚਮਕਾਇਆ, ਤੇ ਜਿਹੜੇ ਇਹਦੇ ਪੱਲੇ ਆ ਸੰਦੂਖ ਦੇ ਛੋਟੇ ਛੋਟੇ, ਦੇਖੋ ਕਿੰਨੇ ਸੋਹਣੇ ਬਣੇ ਹੋਏ ਆ। ਹਰ ਇੱਕ ਸੰਦੂਖ ਦਾ ਫਰੰਟ ਡਿਫਰੈਂਟ ਹੁੰਦਾ ਜੀ, ਕੋਈ ਵੀ ਸੰਦੂਖ ਇੱਕੋ ਜਿਹਾ ਨਹੀਂ ਹੁੰਦਾ। ਤੁਸੀਂ ਵੀ ਆਪਣਾ ਸੰਦੂਖ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਇਸੇ ਤਰ੍ਹਾਂ ਪੂਰਾ। ਤੇ ਅਗਰ ਤੁਸੀਂ ਪੁਰਾਣਾ ਸੰਦੂਖ ਤਿਆਰ ਕੀਤਾ ਹੋਇਆ ਤੁਸੀਂ ਸਾਡੇ ਕੋਲੋਂ ਲੈਣਾ, ਸਾਡੇ ਕੋਲੇ ਤਿਆਰ ਕੀਤੇ ਹੋਏ ਸੰਦੂਖ ਪਏ ਹੁੰਦੇ ਆ ਜੀ, ਤਿਆਰ ਕਰਕੇ ਰੱਖੇ ਹੁੰਦੇ ਨੇ। ਤੁਸੀਂ ਸਾਡੇ ਕੋਲੋਂ ਆ ਕੇ ਸੰਦੂਖ ਪਸੰਦ ਕਰਕੇ ਖਰੀਦ ਸਕਦੇ ਹੋ। ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਨੰਬਰ ਕਰ ਲਓ ਨੋਟ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾ, ਜ਼ਿਲ੍ਹਾ ਹੈਗਾ ਲੁਧਿਆਣਾ। ਆਪਣੇ ਘਰ ਪਏ ਸੰਦੂਖ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ, ਪੂਰੇ ਮਿਹਨਤ ਨਾਲ ਤਿਆਰ ਕਰਕੇ ਦਵਾਂਗੇ ਜੀ ਆਪਾਂ ਤੁਹਾਡੇ ਸੰਦੂਖ।